ਇਹ ਕੋਈ ਔਖੇ ਸੌਖੇ ਵਾਲਾ ਮੈਟਰ ਨਹੀਂ ਹੈਗਾ, ਇਹ ਤੁਹਾਡੇ ਜ਼ਿੰਦਗੀ ਜਿਉਣ ਦੀ ਇੱਕ ਵਿਧਾ ਹੁੰਦੀ ਆ। ਇਹ ਪੰਕਜ ਸਰ ਨਾਲ ਹੀ ਪੂਰੀ ਆ ਫਿਲਮ, ਉਹਨਾਂ ਬਿਨਾਂ ਅਧੂਰੀ ਆ। ਇਹ ਤਾਂ ਇੱਕ ਸਟੇਸ਼ਨ ਆ ਜਿੱਥੇ ਆਪਾਂ ਰੁਕੇ ਹੋਏ ਆ ਸਾਰੇ। ਮੈਂ ਚਾਹੁੰਦਾ ਮੈਂ ਇਹਨੂੰ ਪਿਆਰ ਕਰਦਾ, ਕਿਸੇ ਨੂੰ ਪਿਆਰ ਕਰਦਾ, ਮੈਂ ਉਹਨੂੰ ਕਹਿ ਨਹੀਂ ਸਕਦਾ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਨੇ ਡਾਇਰੈਕਟਰ Harry Bhatti ਜੀ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਸਰ?
ਸਤਿ ਸ਼੍ਰੀ ਅਕਾਲ, ਮੈਂ ਠੀਕ ਹਾਂ।
ਫਿਲਮ ਦੀ ਗੱਲ ਕਰਨਾ ਚਾਹਾਂਗੀ ਕਿ ਬਹੁਤ ਪਿਆਰੀ ਫਿਲਮ ਹੈ। ਅਸੀਂ ਹਮੇਸ਼ਾ ਇਹ ਗੱਲ ਕਰਦੇ ਹਾਂ ਕਿ ਇਮੋਸ਼ਨਸ ਕਿਤੇ ਨਾ ਕਿਤੇ ਜਿਹੜੇ ਆ ਉਹ ਘਟਦੇ ਜਾ ਰਹੇ ਨੇ ਜਦੋਂ ਅਸੀਂ ਪਰਦੇ ਤੇ ਫਿਲਮਾਂ ਦੇਖਦੇ ਹਾਂ, ਤਾਂ ਅੱਜ ਜਦੋਂ ਅਸੀਂ ਇਹ ਫਿਲਮ ਵੇਖੀ ਤਾਂ ਉਹ ਜਿਹੜਾ ਇਮੋਸ਼ਨਸ ਨੇ ਉਹ ਦੁਬਾਰਾ ਸਾਨੂੰ ਵੇਖਣ ਨੂੰ ਮਿਲੇ ਨੇ। ਤਾਂ ਇਹਨਾਂ ਇਮੋਸ਼ਨਸ ਨੂੰ ਇਕੱਠੇ ਕਰਨਾ ਤੁਹਾਡੇ ਲਈ ਕਿੰਨਾ ਕੁ ਔਖਾ?
ਦੇਖੋ, ਇਹ ਨਾ ਇਹ ਕੋਈ ਔਖੇ ਸੌਖੇ ਵਾਲਾ ਮੈਟਰ ਨਹੀਂ ਹੈਗਾ, ਇਹ ਤੁਹਾਡੇ ਜ਼ਿੰਦਗੀ ਜਿਉਣ ਦੀ ਇੱਕ ਵਿਧਾ ਹੁੰਦੀ ਆ। ਤੁਸੀਂ ਜ਼ਿੰਦਗੀ ਜਿਵੇਂ ਜਿਉਂਦੇ ਹੋ, ਤੁਸੀਂ ਤੁਹਾਡੇ ਅੰਦਰ ਹੁੰਦਾ ਸਾਰਾ ਕੁਝ, ਤੁਸੀਂ ਸਮੋਇਆ ਹੁੰਦਾ ਸਮਾਜ ਤੋਂ, ਤੁਸੀਂ ਪਰਿਵਾਰ ਦੇ ਵਿੱਚੋਂ। ਇਮੋਸ਼ਨ 'ਚ ਮੈਂ ਕਹਿਣ 'ਚ ਮੇਰੇ ਕੋਲ ਜਾਣੀ ਤੇ ਮੈਂ ਡਾਇਰੈਕਟਰ ਸ਼ਾਇਦ ਇਸ ਲਈ ਹਾਂ ਕਿਉਂਕਿ ਮੈਂ ਲਿਖ ਨਹੀਂ ਸਕਦਾ ਅੱਛਾ, ਮੈਂ ਉਹਨੂੰ ਐਕਸ ਮੈਂ ਸ਼ਬਦਾਂ 'ਚ ਅੱਛਾ ਐਕਸਪ੍ਰੈਸ ਨਹੀਂ ਕਰ ਸਕਦਾ।
ਹੂੰ
ਤਾਂ ਮੇਰੇ ਕੋਲ ਇੱਕ ਵਿਧਾ ਹੈ, ਮੈਂ ਨ ਮੈਨੂੰ ਨਜ਼ਰ ਆਉਂਦਾ ਅਤੇ ਉਹਨੂੰ ਮੈਂ ਐਜ਼ it is ਦਿਖਾ ਸਕਦਾ। ਮੈਂ ਜਿਹੜੀ ਮੇਰੀ ਫੀਲਿੰਗ ਆ ਮੈਨੂੰ ਦਿਖਦੀ ਆ ਉਹ, ਅਤੇ ਮੈਂ ਉਹਨੂੰ ਐਜ਼ it is ਦਿਖਾਉਣਾ। ਇਹ ਇੱਕ ਰਸਤਾ ਜਿਹਤੇ ਪਰਮਾਤਮਾ ਨੇ ਪਾਇਆ ਹੋਇਆ, ਤੁਹਾਡੇ ਵੱਸ ਦੀ ਗੱਲ ਹੈ ਨਹੀਂ, ਨਾ ਮੇਰੇ ਵੱਸ ਦੀ ਗੱਲ ਆ। ਇਹ ਮੈਨੂੰ ਨਹੀਂ ਪਤਾ ਕੀ ਆ, ਪਰ ਕੁਛ ਕਮੀਆਂ ਨਾ ਕੁਛ। ਮੈਂ ਚਾਹੁੰਦਾ ਮੈਂ ਇਹਨੂੰ ਪਿਆਰ ਕਰਦਾ, ਕਿਸੇ ਨੂੰ ਪਿਆਰ ਕਰਦਾ, ਮੈਂ ਉਹਨੂੰ ਕਹਿ ਨਹੀਂ ਸਕਦਾ, ਪਰ ਮੈਂ ਉਹਨੂੰ ਵਿਜ਼ੂਅਲਾਈਜ਼ ਕਰਵਾ ਸਕਦਾ। ਇਹ ਪਰਮਾਤਮਾ ਨੇ ਮੈਨੂੰ ਚੀਜ਼ ਕੁਛ ਬਖਸ਼ੀ ਹੋਈ ਆ, ਇਹ ਉਹਦਾ ਸ਼ੁਕਰੀਆ, ਮੈਨੂੰ ਇਹਦਾ ਪਤਾ ਨਹੀਂ ਹੈਗਾ ਕੁਛ।
ਜੀ। ਅੱਛਾ, ਫਿਲਮ ਜੇ ਅਸੀਂ ਫਿਲਮ ਦੀ ਕਹਾਣੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਇਹ ਘਰ ਘਰ ਦੀ ਕਹਾਣੀ ਹੋਏਗੀ, ਬਹੁਤ ਸਾਰੇ ਲੋਕ ਇਹਨਾਂ ਕਿਰਦਾਰਾਂ ਦੇ ਨਾਲ ਖੁਦ ਨੂੰ ਕਨੈਕਟ ਕਰ ਪਾਉਣਗੇ। ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਕੀ ਥਾਟ ਪ੍ਰੋਸੈਸ ਸੀਗਾ ਤੁਹਾਡਾ ਕਿ ਤੁਸੀਂ ਇਹ ਸੋਚਿਆ ਕਿ ਇਹ ਰਾਵੀ ਦੇ ਕੰਢੇ ਤੇ ਹੀ ਫਿਲਮਾਈ ਜਾਣੀ ਚਾਹੀਦੀ, ਉਸ ਏਰੀਏ ਤੇ ਫਿਲਮਾਈ ਜਾਣੀ ਚਾਹੀਦੀ ਹੈ?
ਇਹ ਕਹਾਣੀ ਦੀ ਪਹਿਲਾਂ ਤਾਂ ਕਹਾਣੀ ਦੀ ਗੱਲ ਕਰੀਏ, ਕਹਾਣੀਕਾਰ ਜੱਸ ਗਰੇਵਾਲ ਹੈ ਨਾ, ਬਹੁਤ ਮਹਾਨ ਕਲਾਕਾਰ ਆ ਬੰਦਾ, ਬਹੁਤ ਸਹਿਜਤਾ ਦਾ ਮੈਂ ਉਹਦੀ ਮੁਰੀਦ ਹਾਂ, ਆਸ਼ਿਕ ਹਾਂ ਮੈਂ ਉਹਦਾ ਕੁਛ ਚੀਜ਼ਾਂ ਦਾ।
ਹਾਂਜੀ, ਬਿਲਕੁਲ
ਉਹ ਕਦੇ ਵੀ ਲੋਕ ਤਾਂ ਐਫਰਟ ਕਰਕੇ ਲਿਖਦੇ ਆ ਨਾ, ਟੈਨਸ਼ਨ ਲੈ ਲੈ ਲਿਖਦੇ ਆ, ਉਹ ਇਹ ਆ ਵੀ ਉਹ ਰਿਲੈਕਸ ਹੋ ਕੇ ਲਿਖਦਾ, ਸਾਰੇ ਐਫਰਟ ਆਪਣੀ ਸਕ੍ਰਿਪਟ 'ਚੋਂ ਪਹਿਲਾਂ ਹੀ ਬਾਹਰ ਕੱਢ ਦਿੰਦਾ, ਤਾਂ ਤੁਹਾਨੂੰ ਈਜ਼ੀ ਹੁੰਦਾ ਇੱਕ ਐਜ਼ ਏ ਡਾਇਰੈਕਟਰ ਉਹਦੀ ਅਪਰੋਚ ਨੂੰ ਕਨਸੀਵ ਕਰਨਾ ਅਤੇ ਐਗਜ਼ੀਕਿਊਟ ਕਰਨਾ, ਕਿਉਂਕਿ ਉਹ ਟਫ ਨਹੀਂ ਕਰਦਾ, ਉਹ ਈਜ਼ੀ ਕਰਦਾ, ਇਮੋਸ਼ਨਸ ਨੂੰ ਅੱਛਾ ਰੱਖਦਾ, ਉਹ ਡਾਇਲੋਗ ਬਹੁਤ ਸਹਿਜ ਰੱਖਦਾ, ਬਾਕਮਾਲ ਉਹਦੀ ਜਿਹੜੀ ਇਹ ਪੇਸ਼ਕਾਰੀ ਹੈਗੀ ਆ ਲਿਖਣ ਦੀ, ਜੋ ਉਹਦੀ ਕਲਾ ਉਹ ਬਾਕਮਾਲ ਆ। ਦੂਜੀ ਗੱਲ, ਇਹ ਰਾਵੀ ਦੇ ਕੰਢੇ ਕਿਉਂ ਹੋਈ? ਕਿਉਂਕਿ ਜਦੋਂ ਉਹਨਾਂ ਨੇ ਮੈਨੂੰ ਇਹ ਕਹਾਣੀ ਸੁਣਾਈ ਸੀ ਵੀ ਇੱਕ ਕੁੜੀ ਦੀ ਕਹਾਣੀ ਆ ਜਿਹੜੀ ਦਰਿਆ ਪਾਰ ਕਰਕੇ ਪੜ੍ਹਨ ਜਾਂਦੀ ਆ, ਅਤੇ ਇੱਕ ਦਿਨ ਉਹਦੀ ਜ਼ਿੰਦਗੀ 'ਚ ਹੜ੍ਹ ਆ ਜਾਂਦਾ ਅਤੇ ਉਹ ਦਰਿਆ ਤੋਂ ਪਾਰ ਨਹੀਂ ਜਾ ਪਾਉਂਦੀ ਹੈਗੀ।
ਜੀ। ਹੂੰ
ਮੈਂ ਇੱਕ ਨਿਊਜ਼ ਸੁਣੀ ਹੋਈ ਸੀਗੀ YouTube ਦੇ ਉੱਤੇ, ਸ਼ਾਇਦ ਨਿਊਜ਼ ਅਠਾਰਾਂ ਦੀ ਸੀ, ਮੈਨੂੰ ਪਤਾ ਨਹੀਂ ਕਿਹਦੀ ਆ, ਰਾਵੀ 'ਤੇ ਹੜ੍ਹ ਆ ਗਏ ਸੀਗੇ ਅਤੇ ਇੱਕ ਇਲਾਕਾ ਕੱਟਿਆ ਗਿਆ ਸੀ, ਉਹ ਬੱਚੇ ਪੜ੍ਹ ਨਹੀਂ ਸੀ ਆ ਪਾਉਂਦੇ। ਉਹ ਸਰਕਾਰ ਨੂੰ ਇੱਕ ਇੰਟਰਵਿਊ ਕੀਤੀ ਸੀ ਉਹਨਾਂ ਨੇ ਵੀ, ਸਰਕਾਰ ਨੂੰ ਕਿਹਾ ਸੀ ਉਰੇ ਪੁਲ ਲਾਓ, ਜਦੋਂ ਪਾਣੀ ਆਉਂਦਾ, ਹੜ੍ਹ ਆਉਂਦਾ, ਅਸੀਂ ਕੱਟੇ ਜਾਂਦੇ ਹਾਂ।
ਹਾਂਜੀ, ਪੁੱਲ
ਅਤੇ ਮੈਨੂੰ ਲੱਗਿਆ ਇਹ ਉਹ ਜਗ੍ਹਾ ਜਿੱਥੇ ਕਹਾਣੀ ਕਨਵਿੰਸ ਕਰ ਸਕਦੀ ਆ। ਮੈਂ ਉਹਨੂੰ ਕਿਹਾ ਵੀ ਬਾਈ ਵੀ ਰਾਵੀ ਦੇ ਕੰਢੇ ਕਰੀਏ, ਉਹਨੇ ਉਹਨਾਂ ਨੇ ਕਿਹਾ ਵੀ ਹਾਂ ਯਾਰ ਰਾਵੀ ਦੇ ਕੰਢੇ। ਫਿਰ ਉਹਨੇ ਨਾਂ ਵੀ ਰਾਵੀ ਦੇ ਕੰਢੇ ਹੀ ਰੱਖਦੇ ਆ ਕਹਿੰਦੇ ਦਾ, ਕਿਉਂਕਿ ਪ੍ਰੋਡਕਸ਼ਨ ਡਿਜ਼ਾਈਨ ਰਾਵੀ ਦੇ ਕੰਢੇ ਦਾ ਸਾਰਾ। ਅਤੇ ਤੁਹਾਨੂੰ ਪਤਾ ਤਾਂ ਲੱਗਿਆ ਹੋਣਾ ਵੀ ਇਹ ਕਿਉਂ ਰਾਵੀ ਦੇ ਕੰਢੇ ਕੀ ਆ, ਉਹਦਾ ਫਰਕ ਦਿਖਿਆ ਤੁਹਾਨੂੰ?
ਹੂੰ ਜੀ,
ਜੇ ਅਸੀਂ ਪੰਜਾਬ 'ਚ ਕਰਦੇ ਤਾਂ ਫਰਕ ਦਿਖਦਾ।
ਬਿਲਕੁਲ, ਹਾਂ ਜੀ ਜੀ ਬਿਲਕੁਲ, ਅ, ਕਿ ਅ, ਬਹੁਤ ਹੀ ਪਿਆਰੀ ਜਿਹੜੀ ਕਹਾਣੀ ਹੈ, ਤਾਂ ਇੱਕ ਸਟਾਰਟਿੰਗ ਦੇ ਵਿੱਚ ਹੀ ਇਹ ਕਲੀਅਰ ਹੋ ਜਾਂਦਾ ਕਿ ਬੱਚੀਆਂ ਜਦੋਂ ਉੱਥੇ ਵਿੱਚ ਬਹਿ ਕੇ ਦੂਜੇ ਪਾਸੇ ਜਾ ਰਹੀਆਂ ਨੇ ਹਨਾ ਪੜ੍ਹਨ ਦੇ ਲਈ, ਤਾਂ ਇਹ ਇੱਕ ਬੜੀ ਪਿਆਰੀ ਜੀ ਕਹਾਣੀ, ਇਮੋਸ਼ਨਸ ਮੈਂ ਕਵਾਂਗੀ ਕਿ ਅ, ਜਿਹੜੇ ਹੈ।
ਚਲੋ ਸ਼ੁਕਰ। ਹਾਂ,
ਤਾਂ ਪੰਕਜ ਅ, ਕਪੂਰ ਜੀ ਦੀ ਮੈਂ ਗੱਲ ਜ਼ਰੂਰ ਕਰਨੀ ਚਾਹਾਂਗੀ ਕਿ ਇੱਕ ਜਾਨ ਜਿਹੜੀ ਹੈ ਫਿਲਮ ਦੇ ਵਿੱਚ ਉਹਨਾਂ ਨੇ ਪਾ।
ਉਹਨਾਂ ਬਿਨਾਂ ਤਾਂ ਅਧੂਰੀ ਆ ਜੀ ਫਿਲਮ ਇਹ। ਇਹ ਪੰਕਜ ਸਰ ਨਾਲ ਹੀ ਪੂਰੀ ਆ ਫਿਲਮ, ਉਹਨਾਂ ਬਿਨਾਂ ਅਧੂਰੀ ਆ। ਤੇ ਅਸੀਂ ਖੁਸ਼ ਕਿਸਮਤ ਆ, ਮੈਂ ਇੰਨਾ ਛੋਟਾ ਹਨਾ, ਪੰਜਾਬ ਦੇ ਵਿੱਚ ਇੰਨਾ ਛੋਟਾ ਡਾਇਰੈਕਟਰ ਆ, ਤੇ ਉਹ ਮੈਨੂੰ ਲੱਗਦਾ ਇੰਡੀਆ ਸਭ ਤੋਂ ਬਿਹਤਰੀਨ ਅਦਾਕਾਰ ਆ, ਤੇ ਉਹਨੇ ਸਾਡੀ ਮੇਰੀ ਡਾਇਰੈਕਸ਼ਨ ਨੂੰ ਪਸੰਦ ਕੀਤਾ, ਸਾਡੀ ਸਕ੍ਰਿਪਟ ਨੂੰ ਉਹਨੇ ਚੂਜ਼ ਕੀਤਾ ਤੇ ਸਾਨੂੰ ਪ੍ਰੋਮਿਸ ਕੀਤਾ ਵੀ ਮੈਂ ਤੇਰੇ ਨਾਲ ਸਾਰੀ ਜ਼ਿੰਦਗੀ ਕੰਮ ਕਰੂੰਗਾ ਜਦੋਂ ਵੀ ਤੇਰਾ ਦਿਲ ਕਰੇ। ਤੇ ਉਹ ਬਹੁਤ ਖੁਸ਼ ਹੋ ਕੇ ਗਏ ਆ, ਤੇ ਉਹ ਉਹਨਾਂ ਨੇ ਮੈਨੂੰ ਸ਼ਾਬਾਸ਼ ਵੀ ਦਿੱਤੀ ਆ ਚੀਜ਼ ਦੀ ਵੀ ਤੂੰ ਜਿਹੜਾ ਆਪਣੇ ਸਿਰ ਤੇ ਭਾਰ ਲਈ ਫਿਰਦਾ ਇੰਨੇ ਚਿਰ ਦਾ, ਵੀ ਉਹ ਤੇਰਾ ਲੱਥ ਗਿਆ, ਛੱਡ ਦੇ ਹੁਣ। ਕਹਿੰਦਾ ਲੱਖਾਂ ਹੱਥਾਂ ਨਾਲ ਫੜਿਆ, ਤੂੰ ਛੱਡ ਦੇ। ਮੈਂ ਵੀ ਇਹੀ ਕਹਿ ਰਿਹਾ, ਇਸ ਟਾਈਮ ਸਾਨੂੰ ਉਹਨੇ ਲੱਖਾਂ ਹੱਥਾਂ ਨਾਲ ਫੜਿਆ ਹੋਇਆ ਤੇ ਅਸੀਂ ਉਹਦਾ ਸ਼ੁਕਰਗੁਜ਼ਾਰ ਹਾਂ ਕਿ ਪੰਕਜ ਸਰ ਸਾਡੀ ਝੋਲੀ 'ਚ ਪਾਏ ਉਹਨਾਂ ਨੇ।
ਅੱਛਾ, ਇੱਕ ਆਖਰੀ ਸਵਾਲ ਪੁੱਛਣਾ ਚਾਹਾਂਗੀ, ਰਾਜਵੀਰ ਜਵੰਦਾ ਜੋ ਅੱਜ ਸਾਡੇ ਵਿਚਕਾਰ ਨਹੀਂ ਰਹੇ, ਤੁਸੀਂ ਇਸ ਚਕਾਚੌਂਧ ਤੋਂ ਪਹਿਲਾਂ ਦੇ ਉਹਨਾਂ ਨੂੰ ਜਾਣਦੇ ਹੋ, ਇਹ ਤਾਂ ਯੂਨੀਵਰਸਿਟੀ ਟਾਈਮ ਕਦੇ ਸੋਚਿਆ ਸੀ ਕਿ ਇੰਨਾ ਛੋਟਾ ਸਾਥ ਹੋਏਗਾ ਉਸ ਵੀਰ ਦੇ ਨਾਲ?
ਦੇਖੋ, ਇਹ ਸਾਥ ਨਾ, ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਅੱਜ ਦੇ ਨਹੀਂ ਹੈਗੇ ਇਹ, ਇਹ ਅੱਜ ਦਾ ਕੋਈ ਸਾਥ ਨਹੀਂ।
ਹੂੰ।
ਮੈਂ ਤੇ ਕਨਵਰ ਵੀਰ ਹਮੇਸ਼ਾ ਕਹਿੰਦੇ ਹੁੰਦੇ ਹਾਂ, ਮੈਂ ਉਹਨੂੰ ਹਮੇਸ਼ਾ ਕਹਿੰਦਾ ਵੀ ਆਪਾਂ ਇਹ ਇਹ ਯੁੱਗ, ਇਹ ਕਰਮ, ਇਹ ਇਸ ਸਮੇਂ ਲਈ ਨਹੀਂ, ਇਹ ਤਾਂ ਇੱਕ ਸਟੇਸ਼ਨ ਆ ਜਿੱਥੇ ਆਪਾਂ ਰੁਕੇ ਹੋਏ ਆ ਸਾਰੇ। ਇਹ ਤੋਂ ਬਾਅਦ ਟ੍ਰੇਨ ਆਉਣੀ, ਆਪਾਂ ਚੜ੍ਹ ਜਾਣਾ, ਆਪਾਂ ਫੇਰ ਅੱਗੇ ਮਿਲਣਾ। ਆਪਾਂ ਪਿੱਛੇ ਵੀ ਮਿਲੇ ਸੀਗੇ ਤੇ ਅਸੀਂ ਮੈਨੂੰ ਲੱਗਦਾ ਬਹੁਤ ਪਿੱਛੇ ਮਿਲੇ ਹੋਏ ਆ ਤੇ ਬਹੁਤ ਅੱਗੇ ਵੀ ਮਿਲਾਂਗੇ ਦੁਬਾਰਾ।
ਧੰਨਵਾਦ ਤੁਹਾਡਾ।
Thank you, thank you.